ਫਿਰੋਜ਼ਪੁਰ ਦੀ ਫੂਡ ਸੇਫਟੀ ਟੀਮ ਵੱਲੋਂ ਲਗਾਤਾਰ ਹੀ ਸ਼ਹਿਰ ਅੰਦਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਜੇਕਰ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ ਜਿਹੜਾ ਉਹ ਫਿਰੋਜ਼ਪੁਰ ਛਾਉਣੀ ਤੋਂ ਸਾਹਮਣੇ ਆਇਆ, ਜਿੱਥੋਂ ਦੇ ਬਾਜ਼ਾਰ ਨੰਬਰ ਸੱਤ ਵਿਖੇ ਫੂਡ ਸੇਫਟੀ ਟੀਮ ਵੱਲੋਂ ਰੇਡ ਕੀਤੀ ਗਈ। ਇੱਕ ਡੇਅਰੀ ਤੇ ਜਿਹੜੀ ਰੇਡ ਆ ਉਹ ਕੀਤੀ ਗਈ ਹੈ ਤੇ ਜਦੋਂ ਫੂਡ ਸੇਫਟੀ ਟੀਮ ਨੇ ਡੇਅਰੀ ਦੇ ਅੰਦਰ ਜਾ ਕੇ ਚੈੱਕ ਕੀਤਾ ਤਾਂ ਉੱਥੋਂ ਦੇ ਹਾਲਾਤ ਦੇਖ ਕੇ ਟੀਮ ਵੀ ਜਿਹੜੀ ਆ ਉਹ ਹੈਰਾਨ ਰਹਿ ਗਈ, ਕਿਉਂਕਿ ਉੱਥੇ ਡਰੰਮਾਂ ਵਿੱਚ ਜਿਹੜੇ ਚੂਹੇ ਆ ਉਹ ਮਰੇ ਪਏ ਸਨ, ਕੀੜੇ ਮਕੌੜੇ ਜਿਹੜੇ ਉਹ ਚੱਲ ਰਹੇ ਸਨ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਇਹਨਾਂ ਤਸਵੀਰਾਂ ਨੂੰ ਦੇਖ ਤੁਸੀਂ ਵੀ ਸ਼ਾਇਦ ਆਪਣੀਆਂ ਅੱਖਾਂ ਜਿਹੜੀਆਂ ਉਹ ਬੰਦ ਕਰ ਲਓਗੇ ਕੀ ਹਾਲਾਤ ਜਿਹੜੇ ਆ ਉਹ ਇਸ ਡੇਅਰੀ ਦੇ ਬਣੇ ਹੋਏ ਆ। ਤਾਂ ਤਸਵੀਰਾਂ ਖੁਦ ਬਿਆਨ ਕਰ ਰਹੀਆਂ, ਅਸੀਂ ਨਹੀਂ ਕਹਿ ਰਹੇ, ਤਸਵੀਰਾਂ ਖੁਦ ਬਿਆਨ ਕਰ ਰਹੀਆਂ ਕਿ ਕੀ ਹਾਲਾਤ ਨੇ। ਤਾਂ ਡਰੰਮ ਤੁਸੀਂ ਦੇਖ ਸਕਦੇ ਹੋ ਕਿ ਡਰੰਮਾਂ ਵਿੱਚ ਚੂਹੇ ਜਿਹੜੇ ਆ ਉਹ ਮਰੇ ਹੋਏ ਆ, ਤਾਂ ਕੀੜੇ ਮਕੌੜੇ ਜਿਹੜੇ ਆ ਉਹ ਚੱਲ ਰਹੇ ਆ। ਤਾਂ ਇਸ ਸੰਬੰਧੀ ਜਦੋਂ ਫੂਡ ਸੇਫਟੀ ਟੀਮ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਕੰਪਲੇਂਟ ਆ ਉਹ ਮਿਲੀ ਸੀਗੀ, ਉਸ ਦੇ ਤਹਿਤ ਹੀ ਇਹ ਰੇਡ ਜਿਹੜੀ ਆ ਉਹ ਕੀਤੀ ਗਈ ਆ ਤੇ ਇੱਥੇ ਕਾਫੀ ਜਿਹੜੇ ਹਾਲਾਤ ਜਿਹੜੇ ਉਹ ਖਰਾਬ ਪਾਏ ਗਏ ਆ। ਤਾਂ ਇੱਥੇ ਜੋ ਵੀ ਸਮਾਨ ਸੀਗਾ, ਦੇਸੀ ਘਿਓ ਜਾਂ ਪਨੀਰ ਜੋ ਵੀ ਸਮਾਨ ਸੀਗਾ, ਉਸ ਦੇ ਸੈਂਪਲ ਜਿਹੜੇ ਭਰ ਲਏ ਗਏ ਆ ਅਤੇ ਅਗਲੀ ਕਾਰਵਾਈ ਜਿਹੜੀ ਆ ਉਹ ਰਿਪੋਰਟ ਆਉਣ ਤੇ ਕੀਤੀ ਜਾਵੇਗੀ। ਤਾਂ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ, ਇਸ ਪੂਰੇ ਮਾਮਲੇ ਨੂੰ ਲੈ ਕੇ ਫੂਡ ਸੇਫਟੀ ਟੀਮ ਅਫਸਰਾਂ ਦਾ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਿਹੜਾ ਵੀ ਪਹਿਲਾਂ ਵੀ ਗੱਲ ਤੁਹਾਨੂੰ ਪਰ ਦੱਸਿਆ ਵੀ ਇਹ ਜਿਹੜੀ ਇਲੈਕਸ਼ਨ ਕਮਿਸ਼ਨ ਤੋਂ ਸ਼ਿਕਾਇਤ ਹੋਈ ਸੀਗੀ, ਕੋਈ ਸੰਜੀਵ ਕੁਮਾਰ ਸੀਗਾ ਜਿਹਨੇ ਸ਼ਿਕਾਇਤ ਕੀਤੀ ਸੀਗੀ, ਸ਼ਾਇਦ ਮੇ ਵੀ ਸ਼ਾਇਦ ਅੰਦਰ ਕੰਮ ਕਰਦਾ ਸੀਗਾ ਬੰਦਾ, ਉਧਰ ਸਾਨੂੰ ਸ਼ਿਕਾਇਤ ਆਈ ਸੀਗੀ।
ਹੂੰ।
ਔਰ ਬਹੁਤ ਹੀ ਤਿੰਨ ਤਰ੍ਹਾਂ ਦੇ ਘਿਓ ਸੀਗੇ ਉੱਥੇ, ਇੱਕ ਪੀਲਾ ਸੀਗਾ, ਇੱਕ ਔਰੇਂਜ ਕਲਰ ਦਾ ਸੀਗਾ, ਇੱਕ ਵਾਈਟਿਸ਼ ਸੀਗਾ ਔਰ ਸਾਰਾ ਹੀ ਸਾਰਾ ਜਿਹੜਾ ਅਨਹਾਈਜੈਨਿਕ ਤਰੀਕੇ ਦੇ ਵਿੱਚ ਪਿਆ ਹੋਇਆ ਸੀਗਾ। ਜਦੋਂ ਅਸੀਂ ਚੈਕਿੰਗ ਕੀਤੀ, ਸਾਨੂੰ ਦੋ ਚੂਹੇ ਉੱਥੇ ਮਰੇ ਅੰਦਰੋਂ ਲੱਭੇ ਆ। ਅਸੀਂ ਉਹਦਾ ਸੈਂਪਲ ਵੀ ਲੈ ਲਿੱਤਾ ਹੈਗਾ ਔਰ ਉਹਦਾ ਚਲਾਨ ਵੀ ਕਰਤਾ ਹੈਗਾ ਅਨਹਾਈਜੈਨਿਕ ਦੇ ਦੇ ਤਹਿਤ। ਔਰ ਉਹਨੂੰ ਜਿਹੜਾ ਹੈਗਾ ਲਾਇਸੈਂਸ ਉਹਦੇ ਕੋਲ ਸੀਗਾ ਨਹੀਂ, ਰਜਿਸਟ੍ਰੇਸ਼ਨ ਸੀਗੀ ਜਿਹੜੀ ਕਿ ਰੇਹੜੇ ਵਾਲੇ ਦੀ ਬਣਾਈ ਹੁੰਦੀ ਹੈਗੀ ਆ। ਮੌਕੇ 'ਤੇ ਬੰਦਾ ਭੱਜ ਵੀ ਗਿਆ ਸੀਗਾ, ਫਿਰ ਉਹਨੂੰ ਛੱਤ ਤੋਂ ਅਸੀਂ ਫੜ ਕੇ ਮੰਗਵਾਇਆ ਅਤੇ ਉਹਦੇ ਉੱਤੇ ਕਾਰਵਾਈ ਕੀਤੀ ਜੀ ਅਸੀਂ।
ਅੱਛਾ, ਉਹਨਾਂ ਕੋਲ ਲਾਇਸੈਂਸ ਵੀ ਨਹੀਂ ਹੈਗਾ ਸੀ?
ਹਾਂਜੀ, ਫੂਡ ਸੇਫਟੀ ਲਾਇਸੈਂਸ ਨਹੀਂ ਸੀਗਾ ਉਹਨਾਂ ਦੇ ਕੋਲ।
ਕਿੰਨਾ ਸਰ ਉੱਥੇ ਘਿਓ ਹੈਗਾ ਸੀਗਾ ਕਿ ਅ, ਇੰਨਾ ਘਿਓ ਕਿਵੇਂ ਪ੍ਰੋਡਿਊਸ, ਕਿਉਂਕਿ ਇੰਨੀ ਤਾਂ ਗਰਮੀ ਦਾ ਟਾਈਮ ਹੈ।
ਉਹ ਘਿਓ ਕਾਫੀ ਮਾਤਰਾ 'ਚ ਵੇਚ ਘਿਓ ਘਿਓ ਕਾਫੀ ਮਾਤਰਾ 'ਚ ਵੇਚ ਵੇਚ ਵੀ ਚੁੱਕਾ ਸੀਗਾ। ਸਾਨੂੰ ਇਨਕੁਆਇਰੀ ਕਰਨ ਤੋਂ ਬਾਅਦ ਮੈਨੂੰ ਇਹ ਪਤਾ ਲੱਗਾ ਵੀ ਅੱਜ ਤੋਂ ਦਸ ਸਾਲ ਤੱਕ ਹੋ ਗਏ ਤਾਂ ਕੋਈ ਸੈਂਪਲ ਹੀ ਨਹੀਂ ਭਰਿਆ ਗਿਆ, ਵੀ ਇਹ ਬੰਦਾ ਇੰਨੀ ਅਪਰੋਚੇਬਲ ਸੀਗਾ, ਇਹਦਾ ਇਹਦਾ ਸੈਂਪਲ ਨਹੀਂ ਕੋਈ ਅੱਜ ਤੱਕ ਭਰ ਸਕਿਆ ਸੀਗਾ।
ਹੂੰ।
ਅਤੇ ਉਹ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ, ਸਾਨੂੰ ਵੀ ਸਾਡੇ 'ਤੇ ਕਾਫੀ ਪ੍ਰੈਸ਼ਰ ਪਾਇਆ, ਪਰ ਅਸੀਂ ਇਹਦਾ ਸੈਂਪਲ ਇੱਕ ਨਹੀਂ ਪੰਜ ਭਰਿਆ ਜੀ। ਉਹ
ਪੋਲੀਟੀਕਲ ਅਪਰੋਚ ਸੀ ਇਹਦੀ।
ਦਬਾਅ ਸੀਗਾ ਜੀ। ਔਰ ਜਿਹੜਾ ਪਨੀਰ ਦਾ ਸੈਂਪਲ ਵੀ ਲਿਆ ਹੈਗਾ, ਉਹ ਵੀ ਅਸੀਂ ਏਟੀ ਫਾਈਵ ਕੇ ਜੀ ਹੈਗਾ ਜਿਹੜਾ ਸੀਜ਼ ਕਰਤਾ ਹੈਗਾ ਪਨੀਰ ਵੀ, ਔਰ ਚਾਰ ਘਿਓ ਦੇ ਸੈਂਪਲ ਲੈ ਲਿੱਤੇ ਜੀ।
ਸੈਂਪਲ ਕਿਸ ਕਿਸ ਚੀਜ਼ ਦੇ ਲਏ ਹੈਗੇ?
ਸੈਂਪਲ ਅਸੀਂ ਲਿੱਤੇ ਆ ਪੱਚੀ ਡਰਮਾਂ ਦੇ ਵਿੱਚੋਂ ਚਾਰ ਸੈਂਪਲ ਲਿੱਤੇ ਹੈਗੇ ਹੋਮੋਜੀਨਾਈਜ਼ ਕਰਕੇ ਮਿਕਸਿੰਗ।
ਕਿਸ ਕਿਸ ਚੀਜ਼ ਦੇ ਹੈ? ਪਨੀਰ ਦੇ ਹੈ, ਘਿਓ ਦੇ ਹੈ?
ਚਾਰ ਸੈਂਪਲ ਹੈਗੇ ਆ ਘਿਓ ਦੇ ਆ ਜੀ, ਉਹ ਜਿਹਦੇ ਵਿੱਚ ਇੱਕ ਸੈਂਪਲ ਏ ਨਾਈਨਟੀਨ ਡਰਮ ਹੈ ਜਿਹਦੇ 'ਚ ਚੂਹਾ ਮਰੇ ਪਏ ਸੀਗੇ, ਉਹ 'ਤੇ ਅਸੀਂ ਸੈਂਪਲ ਲਿੱਤੇ ਹੋਏ ਆ।
ਉਹ ਸਰ, ਜਿਹੜਾ ਚੂਹਾ ਮਰਿਆ ਹੋਇਆ ਸੀ ਉਹ ਕਿਹਦੇ ਵਿੱਚ ਹੈਗਾ ਸੀਗਾ?
ਉਹ ਏ ਨਾਈਨਟੀਨ ਡਰਮ ਮਾਰਕ ਕੀਤਾ ਸੀ, ਉੱਥੇ ਸੀਜ਼ ਕੀਤਾ, ਉੱਥੇ ਪਿਆ ਹੈ।
ਹੂੰ।
ਕੀ ਕਾਰਵਾਈ ਕੀਤੀ ਸਰ?
ਕੀ ਨਾਂ?
ਅਸੀਂ ਉੱਥੇ ਸਰ ਉਹਦਾ ਜਿਹੜਾ as per rules sample sample ਲੈ ਲਿੱਤਾ। ਬਾਕੀ ਦੋ ਦਿਨਾਂ 'ਚ ਅਸੀਂ ਰਿਪੋਰਟ ਭੇਜਤੀ ਹੈ, ਥਾਣੇ ਨੂੰ ਵੀ ਭੇਜਤੀ ਹੈਗੀ ਆ ਵੀ ਆ ਜਿਹੜੀ ਕਾਰਵਾਈ, ਅਗਲੀ ਕਾਰਵਾਈ ਕੀਤੀ ਡੀ ਸੀ ਸਾਹਿਬ ਨੂੰ ਵੀ ਭੇਜਤੀ, ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤੀ ਔਰ ਆਪਣੇ ਕਮਿਸ਼ਨਰ ਸਾਹਿਬ ਨੂੰ ਵੀ ਭੇਜਤੀ ਹੈ ਜੀ।
ਜੀ
ਸਾਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਸ਼ਿਕਾਇਤ ਆਈ ਸੀ। ਇਹ ਜਿਹੜੀ ਡੇਅਰੀ ਹੈ, ਉਹਦਾ ਨਾਮ ਹੈ ਅਸ਼ੋਕਾ ਡੈਰੀ ਅਤੇ ਇਹ ਹੈਗੀ ਹੈ ਫਿਰੋਜ਼ਪੁਰ ਕੈਂਟ ਦੇ ਵਿੱਚ, ਬਾਜ਼ਾਰ ਨੰਬਰ ਸੱਤ। ਅਤੇ ਸਾਨੂੰ ਚੈਕਿੰਗ ਦੌਰਾਨ ਪਾਇਆ ਗਿਆ ਕਿ ਅਰਾਊਂਡ ਫਾਈਵ ਥਾਊਸੈਂਡ ਕੇ ਜੀ ਆਫ ਘਿਓ ਸੀਗਾ ਜੀ, ਜਿਹੜਾ ਬਹੁਤ ਹੀ ਅਨਹਾਈਜੀਨਿਕ ਕੰਡੀਸ਼ਨਸ 'ਚ ਪਿਆ ਸੀ ਅਤੇ ਕੁਛ ਡਰਮਸ ਦੇ ਵਿੱਚ ਈਵਨ ਸਾਨੂੰ ਦੋ ਚੂਹੇ ਵੀ ਮਿਲੇ ਜੀ ਇੱਕ ਡਰਮ ਦੇ ਵਿੱਚ। ਮੱਖੀ, ਮੱਛਰ ਅਤੇ ਜਾਲੇ ਵਗੈਰਾ, ਬਹੁਤ ਬਹੁਤ ਹੀ ਬਹੁਤ ਹੀ ਬੁਰਾ ਹਾਲ ਸੀ ਜੀ।
ਸਰ, ਕੀ ਕਾਰਵਾਈ ਕੀ ਕੀਤੀ ਹੈਗੀ ਹੈ ਉਹ ਔਰ ਉੱਥੇ ਕੀ ਕੀ ਬਰਾਮਦ ਹੋਇਆ?
ਅਸੀਂ ਸੈਂਪਲਸ ਲਏ ਹੈ ਜੀ, ਟੋਟਲ ਮੈਂ ਫਾਈਵ ਸੈਂਪਲਸ ਲਏ ਹੈ ਜੀ ਅਤੇ ਅਸੀਂ ਜਿਹੜਾ ਬਾਕੀ ਸਾਰਾ ਮਾਲ ਸੀ, ਉਹ ਸਾਰਾ ਸੀਜ਼ ਕਰਤਾ ਜੀ।
ਅ, ਉੱਥੇ ਸਰ ਸੈਂਪਲਿੰਗ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਊਗੀ ਜਦੋਂ ਰਿਪੋਰਟ ਆਊਗੀ ਕੀ?
ਦੇਖੋ, ਅਸੀਂ ਸੈਂਪਲਸ ਅੱਜ ਲੈ ਲਏ ਅਤੇ ਕੱਲ੍ਹ ਅਸੀਂ ਆਪਣੇ ਭੇਜ ਦਾਂਗੇ ਖਰੜ ਲੈਬ ਦੇ ਵਿੱਚ। ਜੋ ਰਿਪੋਰਟ ਆਏਗੀ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ ਜੀ।
ਸਰ, ਜਿਹੜਾ ਤੁਸੀਂ ਘਿਓ ਦੱਸ ਰਹੇ ਹੈਗੇ ਉਹ ਡਰਮ ਅ, ਡਰਮਾਂ ਦੇ ਵਿੱਚ ਹੈਗਾ ਸੀ, ਕਿੰਨੇ ਡਰਮ ਹੈਗੇ ਸੀਗੇ ਔਰ ਕਿੰਨਾ ਘਿਓ ਹੈਗਾ ਸੀ ਔਰ ਕਿੰਨਾ ਹਾਈਜੈਨਿਕ ਹੈਗਾ ਸੀਗਾ ਜਿਸ ਦੇ ਵਿੱਚ ਅ, ਤੁਸੀਂ ਜਿਹੜਾ ਦੱਸਿਆ ਹੈਗਾ ਕਿ ਚੂਹੇ ਮਰੇ ਹੋਏ ਸੀਗੇ ਜੀ?
ਟੋਟਲ ਲਗਭਗ ਅਰਾਊਂਡ ਟਵੰਟੀ ਫਾਈਵ ਡਰਮ ਸੀਗੇ ਜੀ ਅਤੇ ਲਗਭਗ ਸੈਵਨਟੀ ਫਾਈਵ ਟੂ ਏਟੀ ਪਰਸੈਂਟ ਭਰੇ ਹੋਏ ਸੀ ਹਰੇਕ ਡਰਮ ਅਤੇ ਅਪਰੋਕਸੀਮੇਟਲੀ ਮੈਂ ਜਿਹੜਾ ਅੰਦਾਜ਼ਾ ਲਾਇਆ, ਉਹ ਫਾਈਵ ਥਾਊਸੈਂਡ ਕਿਲੋਗ੍ਰਾਮ ਆਫ ਘਿਓ ਸੀਗਾ ਜੀ।
ਇਹ ਸਰ ਅ, ਕਿਵੇਂ ਤੁਹਾਨੂੰ ਕੀ ਅ, ਲੱਗ ਰਿਹਾ ਹੈਗਾ ਕਿ ਫਸਟ ਇਨਵੈਸਟੀਗੇਸ਼ਨ ਦੇ ਵਿੱਚ ਕੀ ਲੱਗ ਰਿਹਾ ਤੁਹਾਨੂੰ?
ਬਹੁਤ ਹੀ ਬੁਰਾ ਹਾਲ ਹੈ ਜੀ। ਮੇਰੇ ਹਿਸਾਬ ਨਾਲ ਤਾਂ ਬਹੁਤ ਹੀ ਮਾੜਾ ਹਾਲ ਹੈ ਅਤੇ ਅਸੀਂ ਇਹਦੇ ਜਿਹੜੇ ਅਨਹਾਈਜੀਨਿਕ ਕੰਡੀਸ਼ਨ ਸੀਗੀਆਂ, ਉਹਦਾ ਇੱਕ ਚਲਾਨ ਵੀ ਕੱਟਤਾ ਜੀ।
ਇਹ ਦੇਸੀ ਘਿਓ ਸੀ
ਹਾਂਜੀ ਹਾਂਜੀ, ਦੇਸੀ ਘਿਓ ਸੀਗਾ ਜੀ।
ਸਾਰਾ?
ਬਾਕੀ ਦੇਖੋ, ਬਾਕੀ ਜਦੋਂ ਰਿਪੋਰਟ ਆਏਗਾ ਉਦੋਂ ਪਤਾ ਲੱਗੇਗਾ ਕਿ ਅਡਲਟ੍ਰੇਸ਼ਨ ਕਿਸ ਲੈਵਲ ਦੀ ਹੈ ਅਤੇ ਕਿੰਨੀ ਹੈ ਜੀ।
ਪਰ ਤੁਸੀਂ ਜਦੋਂ ਉੱਥੇ ਗਏ ਤਾਂ ਉੱਥੇ ਕੀ ਕੁਛ ਤਾਂ ਜਿਹੜੀ ਬਾਕਸ ਦੇ ਵਿੱਚ ਤੁਹਾਨੂੰ ਜਿਹੜਾ ਬਰਾਮਦ ਹੋਇਆ, ਉਹ ਕਾਲਾ ਕਾਲਾ ਕੀ ਹੈਗਾ ਸੀਗਾ?
ਉਹ ਜੀ ਦੇਖਣ 'ਚ ਤਾਂ ਇਹੀ ਲੱਗ ਰਿਹਾ ਸੀ, ਚੂਹਾ ਲੱਗ ਰਿਹਾ ਸੀ ਜੀ, ਮੱਛਰ, ਮੱਖੀ, ਬਹੁਤ ਬਹੁਤ ਜ਼ਿਆਦਾ ਡਿਸਟਰਬਿੰਗ ਸੀਗਾ ਜੀ।
ਤਾਂ ਹਦਾਇਤ ਵੀ ਉਹਨਾਂ ਨੂੰ ਕੀਤੀ ਹੈਗੀ ਹੈ?
ਹਾਂਜੀ, ਇਹ ਤਾਂ ਬ- ਬਿਲਕੁਲ ਇਹਦੇ 'ਚ ਹਦਾਇਤ ਤਾਂ ਚਲੋ ਅਸੀਂ ਫਿਰ ਵੀ ਦੇ ਕੇ ਆਏ ਹਾਂ, but this is common sense ਕਿ ਕੋਈ ਵੀ ਜਣਾ ਕੋਈ ਕੰਮ ਕਰ ਰਿਹਾ ਡੇਅਰੀ ਦਾ, ਕਿਉਂਕਿ ਦੇਖੋ ਇਹ ਹਾਈ ਰਿਸਕ ਕੈਟੇਗਰੀ 'ਚ ਆਉਂਦੀਆਂ ਨੇ, ਇਹਨਾਂ ਨੂੰ ਚਾਹੀਦਾ ਕਿ ਬਿਲਕੁਲ ਸਾਫ਼ ਸੁਥਰਾ ਇਹਨਾਂ ਦਾ ਸਟੋਰ ਰੂਮ ਹੋਵੇ। ਉੱਥੇ ਹੀ ਇਹਨਾਂ ਦਾ ਲੱਕੜ ਦਾ ਸਮਾਨ ਪਿਆ, ਕੋਈ ਸਾਈਕਲ ਪਈ ਹੈ, ਬਿਲਕੁਲ ਬਿਲਕੁਲ ਵੀ ਧਿਆਨ ਨਹੀਂ ਸੀ ਇਹਨਾਂ ਦਾ ਜੀ, ਸਫਾਈ ਵੱਲ ਬਿਲਕੁਲ ਖਿਆਲ ਨਹੀਂ ਸੀ। ਨਾਲੇ ਕਹਿੰਦੇ ਬਹੁਤ ਪੁਰਾਣੀ ਸ਼ੋਪ ਹੈ ਜੀ ਇਹ ਅਤੇ ਬਹੁਤ ਬੁਰਾ ਹਾਲ ਸੀ ਜੀ ਇਹਨਾਂ ਦਾ।